ਹਾਂ ਬਈ, ਕੀ ਨਾਮ ਆ? ਹਰਪ੍ਰੀਤ ਸਿੰਘ।
ਜੱਸਾ।
ਜੱਸਾ ਦਾ ਨਾਮ ਤੇਰਾ ਨਾਮ ਕੀ
ਹਾਂ ਬਈ।
ਉਹ ਕੀ ਨਾਮ ਉਹਦਾ?
ਮੋਰੀ।
ਤੇਰਾ ਨਾਮ ਕੀ ਆ?
ਮੋਰੀ।
ਜੱਸੀ ਬੁੱਲਰ।
ਜੱਸੀ ਬੁੱਲਰ। ਹਾਂ ਬਈ।
ਮੇਰਾ ਨਾਮ ਵੀਰੇ ਗੀਟੀ, ਗੀਟੀ।
ਬਿਜ਼ਨਸਮੈਨਾਂ ਦੀ ਉਹ ਵੀਡੀਓ ਤੇ ਬਣਾ ਲਈਏ।
ਬਿਜ਼ਨਸਮੈਨ ਬੰਦੇ।
ਉਹ ਹੈਗਾ ਵਾ ਇੱਕ।
ਕਦੇ ਵੀ ਕਰੋੜਪਤੀ ਬਣ ਸਕਦੇ ਆ, ਕੋਈ ਵੱਡੀ ਗੱਲ
ਸਹੀ ਗੱਲ ਆ, ਕੁਝ ਨਹੀਂ ਪਤਾ ਸੁਰੇਸ਼।
ਮੇਨ ਬੰਦਾ ਜਿਹੜਾ ਇਹਨਾਂ ਦਾ।
बाबा जी, हम इन दोस्तों
ਮਾਸਟਰਮਾਈਂਡ।
ਮਾਸਟਰਮਾਈਂਡ ਜਿਹੜਾ ਸੁਰੇਸ਼ ਆ।
बाबा जी, हमारे इन दोस्तों में पता नहीं कौन बनेगा करोड़पति।
ਮਾਸਟਰਮਾਈਂਡ।
ਮਾਸਟਰਮਾਈਂਡ ਸੁਰੇਸ਼ ਆ।
ਇੱਕ ਆਵੇ ਬੈਠਾ ਕਰੋੜਪਤੀ।
ਤੇ ਚੰਨ ਨੂੰ ਕਹਿੰਦੇ ਵੀ ਤੂੰ ਨਾ ਖੇਡ, ਤੈਨੂੰ ਓਦਾਂ ਹੀ ਵਿੱਚੋਂ ਹਿੱਸਾ ਦੇ ਦਾਂਗੇ।
ਮੈਨੂੰ ਤਾਂ ਓਦਾਂ ਕਹਿੰਦੇ ਦੇ ਦਾਂਗੇ।
ਹਾਂ, 50 ਲੱਖ ਰੁਪਈਆ ਉਹ ਦਊ, 50 ਆਓ।
ਕੋਈ ਨਹੀਂ, ਰਾਤ ਨੂੰ ਮੇਰੀ ਗੱਲ ਸੁਣੋ, ਰਾਤ ਨੂੰ 2 ਵਜੇ ਮੈਚ ਖਤਮ ਹੁੰਦਾ, ਠੀਕ ਹੈ?
20-20 ਲੱਖ ਇਹ ਰੱਖਣਗੇ।
ਕਦੇ ਵੀ ਰਾਤ ਨੂੰ 2 ਵਜੇ ਦਰਬਾਰ ਖੁਲਾਵਾਂਗੇ, ਹਾਂ, ਹੁਣ ਪਾਠ ਸਟਾਰਟ ਕਰਵਾ ਦੇ।
ਮਤਲਬ ਲੜੀ ਚ
ਮੈਂ ਤਾਂ ਦੇਸੀ ਘਿਓ ਦੀ ਦੇਗ ਸੁੱਖੀ ਫਿਰਦਾ ਸੀ, ਕਿੱਲੋ ਦੇਸੀ ਘਿਓ ਦੀ। ਸਾਡੇ ਜਿਹਨੂੰ ਮਰਜ਼ੀ ਨਿਕਲ।
ਦੇਸੀ ਘਿਓ ਦੀ ਦੇਗ।
ਅੱਗੇ ਗੱਲ।
ਕਿੱਲੋ ਦੇਸੀ ਘਿਓ ਦੀ ਦੇਗ ਬਾਬਾ ਜੀ, ਰਾਤ ਨੂੰ 1 ਵਜੇ ਤੇ ਖੋਲ੍ਹਣਾ ਪੈ ਜੇ, ਖੋਲ੍ਹ ਦਿਓ।
ਸਾਰਿਆਂ ਗਾੜੀ ਬਣਦੀ।
ਹੈਂ?
ਅੱਗੇ ਦੇਸੀ ਘਿਓ ਦੀ।
ਨਹੀਂ, ਨਹੀਂ।
ਚੱਲ ਬਈ ਠੀਕ ਆ, ਪਰਮਾਤਮਾ ਤੁਹਾਡੀ ਜ਼ਰੂਰ ਸੁਣੇ ਯਾਰ ਸਾਰਿਆਂ ਦੀ। ਹੋਰ ਹੋਰ। ਚੰਗਾ ਬਾਈ, ਗੁੱਡ ਨਾਈਟ, ਓਕੇ ਬਾਈ।